ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦੇ 9 ਵਜੇ ਦਾ ਟਾਈਮ ਹੋ ਗਿਆ ਹੈ ਨਾ, 9:30 ਹੋ ਗਏ ਹੋਣੇ, 9:15। ਤੇ ਹੁਣ ਅਸੀਂ ਖਾਣ ਲੱਗੇ ਅੱਜ ਸਾਗ ਨਾਲ ਮੱਕੀ ਦੀ ਰੋਟੀ ਤੜਕ ਕੇ। ਸਾਗ ਤਾਂ ਪੁਰਾਣਾ ਬਣਾਇਆ ਹੋਇਆ। ਉਹ ਹਰਪ੍ਰੀਤ ਦੀ ਮੰਮੀ ਅੱਜ ਕੀ ਕਰ ਰਹੀ ਆ?
ਸਰੋਂ ਬਜਾ ਰਹੀ ਹੈ।
ਸਰੋਂ।
ਫਿਰ ਬੰਦਾ ਨਹੀਂ ਨਾ ਕੋਈ ਖਿੱਚਣ ਵਾਲਾ ਹੈਗਾ।
ਹੈ।
ਖਿੱਚਣ ਵਾਲਾ ਬੰਦਾ ਨਹੀਂ ਹੈਗਾ, ਉਹਨੂੰ ਦੋ ਦਿੱਤੇ ਬਿਨਾਂ ਨਹੀਂ ਖਿੱਚੀ ਜਾਂਦੀ।
ਹਾਂ, ਹੈਲਪ ਦੀ ਲੋੜ ਆ ਨਾ।
ਉਹ ਖਿੱਚਣਾ ਪੈਂਦੀ ਆ।
ਅੱਗੇ ਤਾਂ ਮੋਲੀ ਵਜਾਈ ਜਾਂਦਾ ਤਾ।
ਪਰ ਮੁੰਡੇ ਨੇ ਵਜਾਈ ਸੀ ਹੈਪੀ ਦੇ।
ਹੁਣ ਮੋਲੀ ਨਾਲੇ ਛਿੱਟਾਂ ਦਾ ਇੱਕ ਬੰਦਾ ਮਾਰ ਦਿੰਦਾ।
ਨਾਲੇ ਐਕਸਰਸਾਈਜ਼ ਵੀ ਹੁੰਦੀ ਆ। ਕਿੰਨਾ ਉਹ ਉਹ ਗਿਰ ਚੱਲੀ ਤੇ।
ਉਹ ਦੂਆ ਉਹਦੇ ਨਾਲ ਬੀਜਦੇ ਰਹੇ ਕੋਰ ਜੇ ਗੈਲ।
ਹਾਂ, ਉਧਰ ਹਰਪ੍ਰੀਤ ਦੀ ਮੰਮੀ ਬਿਜਾਈ ਕਰਾ ਰਹੀ ਆ।
ਆ
ਬਿਜਾਈ ਬਿਜਾਈ।
ਬਜਾਈ ਬਜਾਈ।
ਆ ਫੜਾਈ ਖੁਰਚਣਾ। ਪਰ ਕੱਲੇ ਬੰਦੇ ਦਾ, ਕੱਲੇ ਬੰਦੇ ਨੂੰ ਤਾਂ ਹੈ ਤਾਂ ਔਖਾ।
ਕਿੱਥੇ ਪਿਆ
ਆ ਪਿਆ, ਆ ਉੱਥੇ ਪਿਆ।
ਹੈ? ਹੋਰ ਗਰਮ ਗਰਮ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲੇ ਰਾਤ ਵਾਲੀ ਦਾਲ ਮੂੰਗੀ ਦੀ।
ਦਾਲ ਵੀ ਪਈ ਆ ਹਨਾ।
ਹਾਂ, ਬਸ ਉਹ ਅਸੀਂ ਦੋਹੇ ਜਣੀਆਂ ਖਾਊਂਗੀਆਂ, ਖਤਮ ਹੋ ਜੂਗੀ ਨਾਲੇ ਲੱਗ ਜੂਗੀ ਮੱਕੀ ਦੀ ਰੋਟੀ ਨਾਲ।
ਸਾਗ ਵੀ ਖਾਂਦੀਆਂ।
ਸਾਗ ਵੀ ਖਾ ਲੂੰਗੇ, ਦਾਲ ਬਚੂਗੀ। ਸਾਗ ਤਾਂ ਬਾਰ-ਬਾਰ ਖਾ ਸਕਦੇ ਆ ਤੜਕ ਕੇ, ਦਾਲ ਨੂੰ ਕੌਣ ਖਾਂਦਾ?
ਲੱਗ ਗਈ ਦਾਲ ਭਾਪਰੇ ਕਿੱਥੇ ਰੱਖੀ ਆ?
ਦਾਲ ਨੂੰ ਕੋਈ ਨਹੀਂ ਖਾਂਦਾ। ਕੀ ਹੋ ਗਿਆ? ਜਾਂ ਠੀਕ ਨਹੀਂ ਹੈਗੀ ਤਾਂ ਹੀ ਨਹੀਂ ਅੱਜ ਬੋਲ ਰਹੇ ਹੈ ਨਾ, ਤਾਂ ਹੀ ਨਹੀਂ ਅੱਜ ਆਵਾਜ਼ ਨਿਕਲ ਰਹੀ ਤੁਹਾਡੀ।
ਹੈ।
ਹਾਂ, ਇਹ ਬਾਹਰ ਹੀ ਆਉਂਦੀ
ਸਾਰੀ ਰਾਤ ਨਹੀਂ
ਫਿਰ ਹੁਣ ਦਵਾਈ ਨਹੀਂ ਲੈ ਕੇ ਆਣੀ ਹੈ
ਲੈ ਕੇ ਆਉਂਗਾ, ਦੇਖਦੇ ਹਾਂ।
ਜੀ? ਤਾਂ ਇੱਕ ਵਾਰੀ ਪਹਿਲਾਂ ਉਹ ਲੈ ਕੇ ਗਏ ਤੇ ਉਹਨੂੰ ਦਿਖਾਇਆ।
ਹੈ।
ਇੱਕ ਵਾਰੀ ਪਹਿਲਾਂ ਗਏ ਤੇ ਰਮਨ ਦੇ ਵਿਆਹ ਨੂੰ ਜਦ
ਉੱਥੇ ਦੇਖਦੇ ਹਾਂ।
ਗੁੜ ਚੜਾ ਕੇ ਆਏ ਤੇ ਪਤਾ ਨਹੀਂ ਕਿਆ ਚੜਾ ਕੇ ਆਏ ਤੇ ਸ਼ੱਕਰ।
ਸ਼ੱਕਰ।
ਹਾਂ, ਉੱਥੇ ਹੀ ਵਗ ਜਾਓ।
ਰੋਟੀ ਦਾ ਆ ਗਈ। ਹੁਣ ਤਾਂ ਮੈਂ ਬਚਾ ਕੇ ਕਰੇ ਨਾਲੇ ਰੋਟੀ ਦੀ ਦਾਲ ਆ ਗਈ।
ਹੈ। ਜਾੜ ਦਾ ਦਰਦ ਹੈ ਬਹੁਤ ਬੁਰਾ ਹਨਾ।
ਸਾਰੀ ਰਾਤ ਬਹਿ ਕੇ ਕੱਟੀ ਆ।
ਤਿੰਨ ਗੋਲੀਆਂ ਲੈ ਲਈਆਂ ਤੇ ਕਿ ਚਾਰ?
ਤਿੰਨ।
ਤਿੰਨ।
ਹੈ।
ਲੋ ਜੀ, ਮੈਂ ਹੁਣ ਅੱਧੇ ਭਾਂਡੇ ਲੈ ਕੇ ਚੱਲੀ ਆ ਸਾਰੇ। ਮੈਂ ਖਾਊਂਗੀ ਦਾਲ ਤੇ ਦਹੀਂ ਨਾਲ ਰੋਟੀ ਮੱਕੀ ਦੀ। ਮੈਂ ਕਿਹਾ ਦਾਲ ਬਚੀ ਹੋਈ ਹੈ, ਨਾਲ ਲੱਗ ਜੂਗੀ। ਤੇ ਅਬੂ ਦੇਖ ਰਿਹਾ ਟੀਵੀ, ਗਾਣੇ ਦੇਖ ਰਿਹਾ ਏ, ਤਾਂ ਕਰਕੇ ਮੈਨੂੰ ਥੋੜਾ ਜ਼ਿਆਦਾ ਉੱਚੀ ਬੋਲਣਾ ਪੈ ਰਿਹਾ ਏ ਵੀ ਤਾਂ ਕਿ ਗਾਣਿਆਂ ਦੀ ਆਵਾਜ਼ ਨਾ ਕੈਮਰੇ 'ਚ ਨਾ ਆ ਜਾਏ। ਤੇ ਭਾਂਡੇ ਮੈਂ ਸਾਰੇ ਲੈ ਕੇ ਚੱਲਦੀ ਹਾਂ ਹੁਣ ਬਾਹਰ, ਤਾਂ ਕਿ ਨਾਲ ਦੀ ਨਾਲ ਰੋਟੀ ਖਾਈ ਜਾਈਏ। ਹੁਣ ਨਾਲ ਦੀ ਨਾਲ ਫੜਾਈ ਜਾਣੀ, ਕਿਉਂਕਿ ਜਿਹੜੀ ਮੱਕੀ ਦੀ ਰੋਟੀ ਹੁੰਦੀ ਆ ਉਹ ਅਸੀਂ ਰੋਜ਼ ਨਾਲ ਦੀ ਨਾਲ ਬਣਾਈ ਜਾਂਦੇ, ਨਾਲ ਦੀ ਨਾਲ ਖਾਈ ਜਾਂਦੇ। ਮੰਮੀ ਬਣਾਈ ਜਾਂਦੀ ਆ, ਅਸੀਂ ਦਈ ਜਾਂਦੇ ਆ। ਵੀ ਫਿਰ ਐਂ ਵੀ ਠੰਡੀਆਂ ਰੋਟੀਆਂ ਨਾ ਜਿਹੜੀ ਮੱਕੀ ਦੀਆਂ, ਉਹ ਵਧੀਆ ਨਹੀਂ ਲੱਗਦੀਆਂ ਹੈਗੀਆਂ, ਭਾਰੀ ਜਿਹੀਆਂ ਹੋ ਜਾਂਦੀਆਂ ਨੇ। ਭਾਂਡੇ ਲੈ ਕੇ ਚੱਲੀਏ ਹੁਣ।
ਤੇ ਬੀਬੀ ਕੱਲ ਫੇਰ ਢਿੱਲੀ ਜੀ ਹੋ ਗਈ ਤੀ ਜਦ ਮੈਂ ਆਈ ਹਾਂ ਉੱਥੋਂ, ਫਿਰ ਹੁਣ ਦਵਾਈ ਲੈ ਕੇ ਆਈ ਹੈ ਕੱਲ, ਫੇਰ ਬੀਪੀ ਵੱਧ ਗਿਆ ਤਾਂ ਉਹਨਾਂ। ਇਸ ਕਰਕੇ ਹੁਣ ਬੀਬੀਆਂ ਨੂੰ ਜਿਹੜੀਆਂ ਨੂਣ ਆ ਉਹ ਮੈਂ ਦਾਲ ਸਬਜ਼ੀ 'ਚ ਘੱਟ ਰੱਖੇ ਕਰਦੀ।
ਹੋਰ। ਪਹਿਲਾਂ ਤਾਂ ਬੀਬੀ ਨੂੰ ਮੈਂ ਉੱਥੇ ਲੈ ਗਿਆ ਦਵਾਈ ਦਵਾਉਣ ਤਿਰਪੜੀ 'ਚ।
ਹਾਂ
ਦੁਬਾਰੇ ਮੈਨੂੰ ਕਹਿੰਦੀ ਸ਼ਾਮ ਨੂੰ ਫੇਰ ਢਿੱਲ, ਮੈਂ ਕਿਹਾ ਮੇਰੇ ਤੋਂ ਨਹੀਂ ਜਾਇਆ ਜਾਂਦਾ।
ਹਾਂ, ਐ ਪਈ ਤੀ, ਪਤਾ ਨਹੀਂ ਵੀ ਕਿਆ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਸੋ ਰਹੀ ਥੀ ਪਰ ਢਿੱਲੀ ਤੀ।
ਮੈਂ ਕਿਹਾ ਮੇਰੇ ਤੋਂ।
ਪਹਿਲਾਂ ਬੀਬੀ ਨੂੰ ਇਹ ਦੇ ਆਵਾਂ। ਪੌਣਾ ਮੈਂ ਲਿਆਈ ਆ। ਹੁਣ ਆਟਾ ਥੋੜਾ ਨਹੀਂ ਰਹੂਗਾ
ਤੇ ਹੁਣ ਤਾਂ ਬਾਲਟੀ ਕਾੜੇ ਖਾ ਲੈਣਗੇ। ਨਾ।
ਇੱਧਰ।
ਤੇ ਦੇਖ ਕੇ ਗੁੰਨ ਲਾਂਗੇ।
ਹੈ
ਦੇਖ ਕੇ ਗੁੰਨ ਲਾਂਗੇ।
ਬੀਬੀ ਨੂੰ ਥੋੜਾ ਜਿਹਾ ਹੀ ਸਾਗ ਦਵਾਂਗੇ,
ਕੋਈ ਗੱਲ ਨੀ।
ਥੋੜਾ ਜਿਹਾ ਹੀ ਦੇ ਦਾਂਗੇ, ਰਾਤ ਫਿਰ ਬੀਪੀ ਵੱਧ ਗਿਆ ਕੱਲ।
ਨੂਣ ਘੱਟ ਆ ਥੋੜਾ ਸਾਗ 'ਚ ਨਾ।
ਨਾ ਪਾਤਾ ਮੈਂ।
ਨਾ ਠੀਕ ਹੈ, ਨੂਣ
ਮੈਂ ਪਾਤਾ ਤੀ। ਕੱਲ ਦਾ ਪਰਸੋਂ ਦਾ ਘੱਟ ਤੀ ਜਮਾਂ ਹੀ।
ਉਹਦਾ ਨਾ ਫਿੱਕਾ ਪਿਆ ਤਾ ਜਦ ਮੈਂ ਰੋਟੀ ਖਾਈ ਸ਼ਾਮ ਨੂੰ।
ਫਿੱਕਾ ਤੀ।
ਮੈਨੂੰ ਤਾਂ ਠੀਕ ਲੱਗਿਆ।
ਤੇ ਹੁਣ
ਸ਼ਾਮ ਨੂੰ ਫਿੱਕਾ ਪਿਆ ਤਾ।
ਮੈਂ ਪੁੱਛਿਆ ਤੀ, ਇਹਨੂੰ ਕਹਿੰਦੀ ਠੀਕ ਆ। ਜਾਂ ਰੋਟੀ ਨਾ ਖਾਈ, ਫਿੱਕਾ ਪਿਆ ਸਾਗ।
ਪਹਿਲਾਂ ਬੀਬੀ ਨੂੰ ਦੇਣੀ, ਬਾਅਦ ਚ ਫਿਰ।
ਮੈਂ ਪਾਇਆ ਤੀ।
ਲੋ ਜੀ, ਦੁਪਹਿਰ ਦੇ ਵੱਜ ਗਏ 4, ਨਾ 4 ਨਹੀਂ 3, 3 ਵੱਜ ਗਏ।
ਲੈ ਸਣਾ ਕੁੱਟ ਕੇ ਤਾਂ
ਤੇ ਅੱਜ ਬਣਾਉਣੀ ਆ ਅਸੀਂ ਆਲੂ ਛੋਲਿਆਂ ਦੀ ਸਬਜ਼ੀ। ਛੋਲੇ ਹੁਣ ਉਬਲਣੇ ਧਰੇ ਹੋਏ ਨੇ ਤੇ ਹੁਣ ਮੈਂ ਤੜਕਾ ਲਾਵਾਂ ਬਸ ਥੋੜੀ ਦੇਰ ਤੱਕ, ਫਿਰ ਘੁੰਮ ਕੇ ਆਣਾ ਹੈ, ਗੇੜਾ ਕੱਢ ਕੇ ਆਣਾ ਇੱਕ। ਹਾਂ,
ਚੀਰ ਕੇ ਤੂੰ
ਜਿਵੇਂ ਮਰਜ਼ੀ ਕਰ ਲਿਓ।
ਤੇ ਚੀਰੇ ਦਾ ਛੋਲੇ ਦਾ ਰਿੱਝ ਗਏ ਹੋਣੇ।
ਦਾਣਾ ਕਰਦਾ ਮੈਂ ਤੈਨੂੰ ਪਹਿਲਾਂ।
ਹਾਂ, ਧਰ ਦੇ।
ਦਿਖਾ ਲਿਆ।
ਸੰਨੀਓ ਕਰ ਦਿੰਦਾ ਸੀ ਇਹਦੀ।
ਕਿਤੇ ਛੱਡ ਨਾ ਦਵੇ, ਤੈਨੂੰ ਵੀ ਖਰਾਬ ਹੋ ਜੂ।
ਫਿਰ ਦੂਈ ਮਾਸ ਖਾ ਲੈਂਦੇ।
ਚਲ ਕੋਈ ਨਹੀਂ, ਫਿਰ ਦੇਖਦਾ ਕੱਟਣਾ ਖਾ ਲਈ।
ਫਿਰ ਦੂਈ ਮਾਸ ਖਾ ਲੈਂਦੇ। ਛੋਲੇ ਦਾ ਰਿੱਝ ਗਏ ਹੋਣੇ।
ਆਲੂ ਛੋਲੇ ਆਪਣੇ ਉਬਲ ਗਏ। ਆਲੂ ਦੇਖੋ ਛੋਟੇ ਛੋਟੇ ਜਮਾ ਹੀ ਬਿਲਕੁਲ। ਆ ਛੋਟੇ ਛੋਟੇ ਜਿਹੇ ਕਿੱਥੋਂ ਤੋਂ ਮਿਲੇ ਨੇ?
ਬੀਜ ਵਾਲੇ ਨੇ ਇਹ, ਫੁੱਫੜ ਨੇ ਭੇਜਿਆ ਨਾ ਬੀਜ।
ਅੱਛਾ, ਉਹ ਨੇ ਆਹ।
ਹੋਰ।
ਹਾਂ
ਫਿਰ ਡੌਲ ਤਾਂ ਵਾਹੀ ਨਹੀਂ ਗਈ ਹੈਗੀ।
ਇਹ ਤਾਂ ਲਾਉਣ ਵਾਲੇ ਨੇ।
ਹਾਂ, ਉਹਨੇ ਉਦੋਂ ਥੈਲੇ 'ਚ ਦਏ ਤੇ ਕਹਿੰਦਾ ਬੀਜ ਲੈ ਜਾਓ ਆਲੂਆਂ ਦਾ।
ਕਾਹਨੂੰ ਚੱਕਰ ਪਤਾ ਕੀ ਹੋਇਆ ਉਹਨੇ
ਮੈਨੂੰ ਲੱਗਿਆ ਕਿਤੇ ਆਹ ਲਏ ਨੇ ਛੋਟੇ ਛੋਟੇ।
ਬਾਉਣੇ ਵਾਲੇ ਨੇ ਚੱਜ ਨਾਲ ਨਹੀਂ ਵਾਹੀ ਹੈਗੀ।
ਲਾਲ ਆਲੂ ਆਹ।
ਹੂੰ, ਜਿਹਨੇ ਜ਼ਮੀਨ ਬਾਉਣੀ ਤੀ
ਠੀਕ ਹੈ।
ਹਾਂ, ਫਿਰ
ਲਿਆ।
ਉਹਨੇ ਥਾਂ ਚੱਜ ਨਾਲ।
ਆਹ ਬੀਜਣੇ ਨਹੀਂ ਹੈਗੇ ਹੈ।
ਨਾ ਨਾ।
ਪਰ ਉਹ ਤਾਂ ਕਾੜਾ ਹੈ ਇੱਕ ਵਾਰ।
ਤੈਨੂੰ ਮੈਂ ਪਹਿਲਾਂ ਮੇਰੀ ਤਾਂ ਗੱਲ ਸੁਣ। ਉਹ ਕੀ ਕਹਿੰਦੇ, ਜਿਹੜੇ ਨੇ ਬਾਉਣੀ ਤੀ ਉਹਨੇ ਚੱਜ ਨਾਲ ਵਾਹੀ ਨਹੀਂ ਹੈਗੀ।
ਲਿਆ ਸਿੱਧਾ।
ਆ ਇੱਥੇ।
ਮੈਂ ਚੁੰਨੀ ਲਿਆ।
ਹਾਂ, ਇੱਥੇ ਸੀ।
ਇਹ ਲੱਗਦੇ ਨੇ ਪੋਲੀ ਜਗ੍ਹਾ 'ਚ ਵੀ ਐਨ ਪਲੈਨ ਹੋਵੇ, ਪੋਲੀ ਹੋਵੇ ਵੱਟ, ਉੱਥੇ ਆਲੂ ਜ਼ਿਆਦਾ ਹੁੰਦਾ ਏ।
ਹਾਂ ਹਾਂ,
ਉਹਨੇ ਚੱਜ ਨਾਲ ਰਾਤ ਨੂੰ ਆਇਆ ਤਾ, ਰਾਤ ਨੂੰ ਉਹਨੇ ਚੱਜ ਨਾਲ ਵਾਹੀ ਨਹੀਂ ਹੈਗੀ, ਫਿਰ ਉਹ ਗੱਲ ਜੀ ਬਣੀ ਨਹੀਂ ਆਲੂ ਵਾਲੀ, ਤਾਂ ਕਰਕੇ ਫਿਰ ਆਲੂ ਲਾਏ ਨਹੀਂ ਹੈਗੇ।
ਅੱਛਾ। ਅਸੀਂ ਆਲੂ ਬੀਜੇ ਨਹੀਂ ਹੈਗੇ, ਫੁੱਫੜ ਨੇ ਆਲੂ, ਫੁੱਫੜ ਉਹਨਾਂ ਨੇ ਸਾਨੂੰ ਆਲੂ ਦੇਤੇ ਛੋਟੇ ਛੋਟੇ, ਆਹ ਬੇਬੀ ਆਲੂ, ਪੋਟੈਟੋ, ਬੇਬੀ ਪੋਟੈਟੋ। ਪਰ ਇਹਨਾਂ ਦੇ ਨਾ ਦਮ ਆਲੂ ਛੋਟੇ ਛੋਟੇ ਦੇ ਬਹੁਤ ਸੋਹਣੇ ਬਣਦੇ ਆ।
ਊਂ ਤਾਂ
ਜੇ ਆਲੂ ਦੀ ਗ੍ਰੇਵੀ ਜੀ ਬਣਾਉਣੀ ਹੋਵੇ, ਬਣਾਵਾਂਗੇ ਕਿਸੇ ਦਿਨ ਉਬਾਲ ਕੇ ਦਮ ਆਲੂ ਛੋਟੇ ਛੋਟੇ ਆਲੂਆਂ ਦੀ।
ਊਂ ਤਾਂ ਲਾਉਣੇ ਤੇ।
ਪਏ ਹੋਣੇ ਖਾਸੇ।
ਐਂ ਤਾਂ ਪਏ ਨੇ, ਐਂ ਤਾਂ ਹੈਗੇ ਨੇ ਮੈਨੂੰ ਲੱਗਦਾ 15 ਕਿੱਲੋ ਦਾ ਗੇੜਾ, 10-15 ਕਿੱਲੋ।
ਬਾ ਫਿਰ ਲਾ ਉਹ ਕਰਾਂਗੇ, ਇਹਦੇ ਦਮ ਆਲੂ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਛੋਟੇ ਛੋਟੇ ਆਲੂਆਂ ਦੀ।
ਪੱਟੀ ਮੇਸ ਕਰ ਗਿਆ ਨਾ ਉਹ।
ਅੱਜ ਉਧਰ ਇਸ਼ਾਨ ਦਾ ਬਰਥਡੇ ਆ। ਇਸ਼ਾਨ ਤੁਸੀਂ ਦੇਖਿਆ ਹੀ ਹੋਣਾ, ਪਰ ਜ਼ਿਆਦਾ ਵੀਡੀਓ 'ਚ ਆਇਆ ਨਹੀਂ ਹੈਗਾ, ਦੇਖਿਆ ਵੀ ਨਹੀਂ ਹੋਣਾ। ਅੱਜ ਉਹਦਾ ਬਰਥਡੇ ਆ। ਯੂਵੀ ਹੋਣੀ ਫਿਰ 4:30 5 ਵਜੇ ਜਾਣਗੇ ਉੱਥੇ ਕੇਕ ਕੂਕ ਕਟਿੰਗ ਕਰਨਗੇ ਉਹਦਾ। ਸਾਨੂੰ ਸਾਰਿਆਂ ਨੂੰ ਹੀ ਬੁਲਾਇਆ ਏ, ਬੁਲਾਇਆ ਏ। ਚੱਲ ਰੋਟੀ। ਤੈਨੂੰ ਕਿਆ ਜੀ ਮੜ ਗਿਆ ਵੇ? ਕਿਆ ਜੀ ਮੜ ਗਿਆ ਤੈਨੂੰ? ਟੀਵੀ ਮੂਰੇ ਤੇ ਪੱਕਾ।
ਕੁਛ ਨਹੀਂ ਖਾਦਾ।
ਮੈਨੂੰ ਪਤਾ ਟੀਵੀ ਮੂਰੇ, ਟੀਵੀ ਮੈਨੂੰ ਟੀਵੀ ਮੂਰੇ ਦੇ ਕਾਹਤੇ ਲੈ ਕੇ ਆਏ ਆ, ਕਿਉਂਕਿ ਟੀਵੀ ਮੂਰੇ ਬੈਠਾ ਦੀ ਜਦ ਮੈਂ ਆਈ ਹਾਂ, ਤਾਂ ਹੀ ਰੋ ਰਿਹਾ ਹੋਣਾ ਵੀ ਟੀਵੀ ਮੂਰੇ ਤੇ ਕਿਉਂ ਉਠਾ ਲਿਆ। ਆ ਰੇ
ਜਾ
ਉਹ ਲੈ ਲਿਆ।
ਟੀਵੀ ਮੂਰੇ ਬੈਠਣਾ ਇਹਨੇ।
ਜਾ ਫੜਾ।
ਆ ਜਾ ਆਲੂ, ਆ ਜਾ ਆਲੂ ਸਿੱਲੀ ਪੁੱਤ, ਆਲੂ ਸਿੱਲੀ ਮੇਰੇ ਪੁੱਤ, ਆਲੂ ਸਿੱਲੂਗਾ।
ਆਲੂ ਖਾ।
ਹੁਣੇ ਮਾੜੀ ਮਾੜੀ ਗੱਲ ਤੇ ਜਿੱਦ ਬਹੁਤ ਕਰਨ ਲੱਗ ਗਿਆ।
ਆਕੜੇ 'ਚ ਸਾਰੇ।
ਜਦ ਨਾ ਜਿੱਦ ਵੀ ਕੋਈ ਇਹੀ ਜਿਹੀ ਜਿੱਦ ਨਹੀਂ ਹੈ ਵੀ ਰੋਣਾ। ਇਹਨੇ ਪਤਾ ਕੀ ਕਰਨਾ, ਇਹਨੇ ਦੋਹੇ ਬਾਹਾਂ ਚੱਕ ਲੈਣੀਆਂ, ਜਿਵੇਂ ਪਹਿਲਾਂ ਪਿੱਟਦੇ ਨਹੀਂ ਹੁੰਦੇ ਤੇ ਬੁੜੇ ਬੁੜੇ ਆਵੇ ਮਾਰ ਕੇ ਨਾ ਐ ਮਾਰਦਾ, ਜਿਹੜੀ ਵੀ ਚਾਹੇ ਕੰਧ ਹੋਵੇ, ਕੋਈ ਹੋਵੇ, ਚਾਹੇ ਕੋਈ ਬੰਦਾ ਖੜਾ ਹੋਵੇ, ਬਸ ਦੋਹੇ ਹੱਥ ਚੱਕ ਕੇ ਉਹਦੇ ਨਾਲ ਐ ਟੱਕਰ ਮਾਰਨੀ ਜਾ ਕੇ।
ਟੱਕਰਾਂ ਹੀ ਮਾਰਦੇ ਨੇ, ਟੱਕਰਾਂ ਹੀ। ਹਾਂ, ਉੱਕਣ ਕਰਦਾ ਇਹ। ਉਸੇ ਦੇ ਮਾਰਦਾ, ਉਸੇ ਦੇ ਮਾਰਦਾ ਟੱਕਰ ਇਹ।
ਇੱਕ ਜਦ ਟੀਵੀ ਮੂਰੇ ਦੇ ਠਾਲੇ ਸਵੇਰੇ ਨਾ ਜਾਂ ਰੋਟੀ ਖਾ ਰਹੀ ਤੇ ਮੈਂ ਇਹਨੂੰ ਟੀਵੀ ਮੂਰੇ, ਮੈਂ ਉਹ ਲਾ ਲਿਆ, ਆਪਣਾ ਨਾਟਕ ਲਾ ਲਿਆ, ਇਹਨੇ ਮੇਰਾ ਮੋਢਾ ਖਾ ਲਿਆ।
ਹੈ ਪੁੱਤ,
ਢੂਹੀ ਮੇਰੇ ਥੱਪੜ ਮਾਰੀ ਹੋ ਜਾਵੇ, ਮਾਰੀ ਜਾਵੇ, ਵੀ ਕਿਉਂ ਆਪਣਾ ਨਾਟਕ ਕਿਉਂ ਲਾ ਲਿਆ, ਵੀ ਗਾਣੇ ਕਿਉਂ ਬਦਲੇ, ਕਿਉਂਕਿ ਇਹ ਗਾਣੇ ਦੇਖਦਾ ਏ।
ਵੀ ਮੇਰੇ ਵਾਲਾ ਲਾਓ, ਵੀ ਮੇਰੇ ਵਾਲਾ ਉਹ ਲਾਓ, ਉਹ ਲਾਓ ਕਾਰਟੂਨ ਹਨਾ, ਕਾਰਟੂਨ ਲਾਈਏ।
ਹਾਂ ਵੀ ਮੇਰੇ ਲਾਓ ਚੀਜ਼ਾਂ।
ਬਾਏ ਕਰ ਦੇ ਚੰਗਾ ਪੇ ਸਾਰਿਆਂ ਨੂੰ, ਬਾਏ।
ਇਹ ਗੋਏ ਗਏ ਗਏ ਜਦੇ ਗਿਰ ਜਾਂਦੇ ਨੇ। ਆਏ ਹਾਏ, ਜਦ ਗੋਹੇ ਨਾ ਨਾ ਟਿਕਣ, ਫੁੱਟੇ ਵੇ ਨਹੀਂ, ਜਦ ਗੋਹੇ ਟਿਕਦੇ ਨਹੀਂ ਨਾ ਫਿਰ ਗੁੱਸਾ ਬਹੁਤ ਚੜਦਾ ਏ।
ਗੋਹੇ ਸਹੀ ਫੁੱਟੇ ਵੀ ਸਹੀ ਨਹੀਂ ਹੈਗੇ ਗੋਹੇ।
ਜਾਂ ਗਿਰੀ ਜਾਂਦੇ ਨੇ ਜਾਂ ਬਹੁਤ ਚੜਦਾ। ਇੱਕ ਰੋਟੀ ਦੇ ਟਾਈਮ ਜਾਂ ਸਬਜ਼ੀ ਦੇ ਟਾਈਮ ਕੋਈ ਚੱਕਰ ਨਹੀਂ, ਜਾਂ ਰੋਟੀ ਦੇ ਟਾਈਮ ਗਿਰਦੇ ਨੇ ਨਾ, ਫਿਰ ਜ਼ਿਆਦਾ ਗੁੱਸਾ ਆਉਂਦਾ। ਮੈਂ ਨਾ ਪਰਸੋਂ ਸਾਰਿਆਂ ਦੇ ਕਮੈਂਟਾਂ 'ਚ ਨਾਮ ਲਏ ਸੀਗੇ ਤੇ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਵੀ ਸਾਡੇ ਨਾਮ ਲਏ ਹਨਾ। ਤੇ ਇੱਕ ਕਿਸ ਫਿਰ ਮੈਂ ਕਿਹਾ ਸੀਗਾ ਵੀ ਜਿਹਦੇ ਨਹੀਂ ਲਏ ਤਾਂ ਪਲੀਜ਼ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਹੁਣ ਕਈ ਵਾਰ ਇੱਕੋ ਵੀਡੀਓ 'ਚ ਸਾਰਿਆਂ ਦੇ ਨਾਮ ਨਹੀਂ ਹੁੰਦੇ ਹਨਾ। ਤੇ ਇੱਕ ਤਾਂ ਮੈਨੂੰ ਆਇਆ ਸੀਗਾ ਵੀ ਹਰਲੀਨ ਔਜਲਾ, ਹਰਲੀਨ ਔਜਲਾ ਦਾ ਮੈਨੂੰ ਕਮੈਂਟ ਆਇਆ ਸੀਗਾ ਵੀ ਤੁਸੀਂ ਮੇਰਾ ਨਾਮ ਲਿਓ। ਹਰਲੀਨ ਔਜਲਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਰੋਜ਼ ਦੇਖਣ ਲਈ। ਉਧਰ ਨੂੰ ਦੇਖਦੀ ਆ ਤਾਂ ਆਲੂਆਂ 'ਚ ਮੈਂ ਧਰਨਾ।
ਆਲੂਆਂ 'ਚ ਪੈਰ ਪੈ ਗਿਆ ਤਾਂ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਰੋਜ਼ ਦੇਖਣ ਲਈ ਤੇ ਇੰਨੀਆਂ ਪਸੰਦ ਕਰਨ ਲਈ, ਲਾਈਕ ਕਰਨ ਲਈ। ਤੇ ਪਲੀਜ਼ ਮਤਲਬ ਵੀਡੀਓ ਵੀ ਮੈਂ ਉਹਨਾਂ ਨੂੰ ਨਹੀਂ ਕਹਿ ਰਹੀ ਜਿਹੜੇ ਦੇਖਦੇ ਨੇ, ਮੈਂ ਉਹਨਾਂ ਨੂੰ ਕਹਿ ਰਹੀ ਹਾਂ ਵੀ ਜਿਹੜੇ ਸਕਿੱਪ ਕਰਦੇ ਨੇ ਜ਼ਿਆਦਾਤਰ, ਕਈ ਦਿਨ ਹੋ ਗਏ ਹੁਣ ਵੀ ਜਿਹੜੇ ਦੇਖਦੇ ਨਹੀਂ, ਤਾਂ ਪਲੀਜ਼ ਹਰ ਇੱਕ ਵੀਡੀਓ ਜ਼ਰੂਰ ਦੇਖਿਆ ਕਰੋ ਜ਼ਰੂਰ, ਤਾਂ ਕਿ ਨਾਲ ਰਿਹਾ ਕਰੋ ਹਮੇਸ਼ਾ, ਵੀ ਫੈਮਿਲੀ ਵੱਧਦੇ ਜਾਵੇ। ਚਲੋ ਐ ਨਹੀਂ ਕਹਿੰਦੇ ਹੈਗੇ ਵੀ ਫੈਮਿਲੀ ਛੱਡ ਦਿੰਦੀ ਹੈ ਵੀ ਹਨਾ, ਵੀ ਘੱਟ ਦੇਖਦੇ ਆ, ਵੀ ਇਹਨਾਂ ਨੂੰ ਹੁਣ ਦੇਖਦੇ ਨਹੀਂ। ਕਈ ਵਾਰ ਕੋਈ ਵੀਡੀਓ ਨਹੀਂ ਪਸੰਦ ਆਉਂਦੀ ਤਾਂ ਹਨਾ ਕੋਈ ਨਹੀਂ ਦੇਖਦਾ, ਜੇ ਪਸੰਦ ਆਉਂਦੀ ਹੈ ਤਾਂ ਦੇਖ ਲੈਂਦੇ ਨੇ। ਤਾਂ ਪਲੀਜ਼ ਹਰ ਵੀਡੀਓ ਦੇਖਿਆ ਕਰੋ, ਕਿਉਂਕਿ ਫੈਮਿਲੀ ਵਲੌਗਸ ਹੁੰਦੇ ਨੇ ਹਨਾ, ਫੈਮਿਲੀ ਦਾ ਤਕਰੀਬਨ ਰੋਜ਼ ਸਾਰਾ ਕੁਝ ਦਿਖਾਇਆ ਜਾਂਦਾ। ਤੇ ਰੋਟੀ ਪਾਣੀ ਹੁਣ ਸਾਡਾ ਸਿਆਲ 'ਚ ਐਦਾਂ ਹੀ ਚੱਲੂਗਾ। ਬਸ ਮੈਂ ਇੰਨਾ ਹੀ ਕਹਿਣਾ ਸੀਗਾ ਵੀ ਹੁਣ ਜਿਵੇਂ ਹੁਣ ਸਿਆਲ ਸਿਆਲ ਦੇਖੋ ਸਾਡੇ ਚੁੱਲ੍ਹੇ ਤੇ ਹੀ ਖਾਣਾ ਪੀਣਾ ਚੱਲੂਗਾ, ਇੱਥੇ ਹੀ ਬੈਠ ਕੇ ਖਾਇਆ ਕਰਾਂਗੇ, ਇੱਥੇ ਹੀ ਬਣਾਇਆ ਕਰਾਂਗੇ। ਜਿਵੇਂ ਪਿਛਲੇ ਗਰਮੀ ਹੋ ਗਈ, ਗਰਮ ਹੋ ਗਈ ਕੜਛੀ, ਤੇ ਐਦਾਂ ਹੀ ਹਨਾ। ਪਲੀਜ਼ ਸਾਰੀ ਵੀਡੀਓ ਦੇਖਿਆ ਕਰੋ, ਵਧੀਆ ਵਧੀਆ ਕਮੈਂਟ ਤਾਂ ਤੁਹਾਡੇ ਆਉਂਦੇ ਹੀ ਨੇ, ਲਾਈਕ ਵੀ ਆਉਂਦੇ ਨੇ ਹਨਾ। ਤਾਂ ਪਲੀਜ਼ ਵੀਡੀਓ ਹਰ ਕੋਈ ਵੀਡੀਓ ਜ਼ਰੂਰ ਦੇਖਿਆ ਕਰੋ, ਹਰ ਵੀਡੀਓ ਪਿਆਰ ਨਾਲ ਭਰੀ ਹੁੰਦੀ ਆ। ਤੇ ਬਸ ਹੁਣ ਮੈਂ ਸਬਜ਼ੀ ਬਣਾ ਲਾਂ, ਤੜਕਾ ਲਾ ਲਾਂ ਫਟਾਫਟ, ਫਿਰ ਗੇੜਾ ਕੱਢ ਕੇ ਆਣਾ, ਘੁੰਮ ਕੇ ਆਣਾ ਫਿਰ। ਲਓ ਜੀ, ਸਾਨੂੰ ਅਸੀਂ ਬਰਥਡੇ ਤੇ ਤਾਂ ਨਹੀਂ ਗਏ, ਪਰ ਸਾਨੂੰ ਪਕੌੜੇ ਖਾਣ ਨੂੰ ਮਿਲ ਗਏ।
ਹੈਂ?
ਪਕੌੜੇ, ਪਕੌੜੇ ਸ਼ੌੜੇ ਖਾਈਏ।
ਆ ਕੀ ਖਾ ਕੇ ਆਈ ਵੀ?
ਉਹ ਪਲੇਟ ਕੌਲੀ ਲੈ ਕੇ ਹੈ ਪਲੇਟ।
ਆ ਕੀ ਖਾ ਕੇ ਆਇਆ?
ਪਕੌੜੇ ਖਾ ਕੇ ਆਏ।
ਇਹ ਕਹਿੰਦਾ ਮੈਂ ਖਾ ਕੇ ਆਇਆ ਸਮੋਸੇ, ਬ੍ਰੈਡ, ਕੇਕ।
ਬਸ ਦੋ ਸਮੋਸੇ, ਇੱਕ ਬ੍ਰੈਡ।
ਬਸ ਬਸ ਥੋੜੀ ਹੈ, ਤਿੰਨ ਦੋ ਸਮੋਸੇ ਇੱਕ ਬ੍ਰੈਡ ਨੂੰ ਕਹਿੰਦਾ ਬਸ।
ਹਾਂ, ਕੇਕ ਹੋ ਗਿਆ।
ਆਹੋ
ਆ ਪਲੇਟ ਕਿਹੜੀ?
ਉਹ ਵੀ ਆਂਟੀ, ਇਹ ਮੰਮਾ, ਆਂਟੀ ਇੱਕ ਹੋਰ ਦੇ ਰਹੀ ਥੀ, ਪਰ ਮੈਂ ਲਏ ਨਹੀਂ।
ਚਲੋ ਖਾ ਲਓ, ਆ ਜਾਓ। ਨਾ ਬਸ ਬਹੁਤ ਹੈ, ਚੱਲ ਹੁਣ ਤੂੰ ਰੋਟੀ ਖਾ ਲਈ, ਅਸੀਂ ਖਾ ਲਈਏ ਆਹ ਪਕੌੜੇ। ਆ ਸੌਸ ਕੌਲੀ ਇੱਕ ਪਨੀਰ ਦਾ ਪਕੌੜਾ ਮਿਲਿਆ ਮੈਨੂੰ।
ਆਹ ਇਹ ਪਨੀਰ ਦੇ ਤਾਂ ਪੀਲੇ ਪੀਲੇ ਨੇ।
ਨਾ ਗੋਭੀ ਦੇ ਹੈ, ਸਾਰੇ
ਨਾ ਨਾ।
ਦੇਖ ਕਿੰਨੀ ਕੁ ਪਾਉਣੀ ਆ, ਦੇਖ ਕਿੰਨੀ ਕੁ ਪਾਉਣੀ ਆ।
ਨਹੀਂ ਹੈ, ਸਾਰੇ ਨਹੀਂ ਹੈ, ਮਹਾ ਇੱਕ ਤਾਂ ਇੱਕੋ ਤਾਂ
ਆ ਇੱਕ ਹੋਰ ਮਿਲ ਗਿਆ।
ਹਾਂ, ਇੱਕ ਆ।
ਬਸ ਬਸ ਮਿਲ ਗਿਆ।
ਇੱਕ ਹੋਰ ਮਿਲ ਗਿਆ।
ਚੱਲ ਤੇਰੇ ਬੰਦੇ ਦਾ ਮਿਲ ਗਿਆ।
ਆ ਵਿੱਚ ਕੀ?
ਆਪਾਂ ਹੀ ਖਾਂਦੀਆਂ ਪਨੀਰ ਦੇ ਨਾ। ਹੈ ਹਾਂ।
ਉਹ ਪੀੜੀ।
ਉਹ ਲੱਕੜ ਵੀ ਤਾਂ ਪਈ ਹੈ।
ਲੱਕੜੀ ਉਧਰ ਪਈ ਆ।
ਕਿੱਧਰ?
ਉਹ ਗੱਡੀ ਕਿੰਨੀ?
ਅਸੀਂ ਲਾਣ ਲੱਗੇ ਹੁਣ ਰੋਟੀ।
ਗੱਡੀ ਕਿੰਨੀ ਪਈ ਆ? ਪਰ ਮੈਂ ਹੁਣ ਕੱਢ ਲੈਣੀ ਤਾਂ।
ਅਸੀਂ ਲੱਗ ਗਏ ਹੁਣ ਰੋਟੀ ਤੇ ਰੋਟੀ ਟਾਈਮ ਤਾਂ ਘੱਟੇ ਹੋਇਆ ਏ। ਬਸ ਆ ਜਿਹੜੇ ਹੁਣ ਇੱਥੇ ਆਲੇ ਦੁਆਲੇ ਖੇਤਾਂ ਨੂੰ ਆਹ ਕਿਹਨੂੰ ਅੱਗ ਲਾ ਰਹੇ, ਚੀੜੀਆਂ ਨੂੰ ਨਾ, ਪਰਾਲੀ ਨੂੰ ਆਲੇ ਦੁਆਲੇ ਅੱਗ ਲਾ ਰਹੇ, ਉਹਦੇ ਕਰਕੇ ਨਾ ਇੰਨਾ ਧੂੰਆਂ ਚੜਿਆ ਪਿਆ ਵੀ ਐ ਲੱਗ ਰਿਹਾ ਜਿਵੇਂ 6-7 ਵੱਜ ਗਏ ਹੁੰਦੇ ਆ ਨਾ।
ਪਰਾਲੀ।
ਟਾਈਮ ਤਾਂ ਬਹੁਤ ਘੱਟ ਹੈ ਚੁਣੀ, ਟਾਈਮ ਤਾਂ ਬਹੁਤ ਘੱਟ ਆ, ਪਰ ਬਸ ਆ ਧੂੰਆਂ ਚੜਨ ਕਰਕੇ ਨਾ ਦਿਨ ਜਿਹਾ ਛਿਪਿਆ ਛਿਪਿਆ ਲੱਗਦਾ ਹੈ, ਦਿਨ ਵੀ ਐ ਲੱਗਦਾ ਛੇਤੀ ਦਿਨ ਛੋਟੇ ਹੋ ਜਾਂਦੇ ਨੇ। ਤੇ ਹਾਂ, ਕੱਲ ਵੀ
5:15 5:30, ਪਤਾ ਨਹੀਂ 5:15 ਵਜੇ।
ਗੱਲਾਂ ਗੱਲਾਂ ਅੱਗ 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 ਲਾ ਕੇ ਨਾ ਧੂੰਆਂ ਆਇਆ।
ਤੇ ਕੱਲ ਜਿਹੜੀ ਵੀਡੀਓ ਪਾਈ ਸੀਗੀ ਹਨਾ ਕੱਪੜਿਆਂ ਦੀ, ਸਾਰਿਆਂ ਨੂੰ ਬਹੁਤ ਪਸੰਦ ਆਏ, ਰੇਟ ਵੀ ਸਾਰਾ ਕੁਝ ਵਧੀਆ ਲੱਗਿਆ, ਬਹੁਤ ਪਸੰਦ ਆਇਆ ਕੱਪੜੇ।
ਕਿੱਥੇ ਗਈ ਪ੍ਰਸ਼ਾਸਨ ਹੁਣ? ਕਹਿੰਦੇ ਮੰਡੀ 'ਚ ਬਹੁਤ ਡਾਂਗ ਖੜਕੇ ਅੱਗੇ ਹੋਰ ਕਹਿੰਦੇ ਪੁਲਿਸ ਯਾਰ ਕਿਸਾਨਾਂ ਦੀ ਕਹਿੰਦੇ।
ਤੇ ਨਣਦ ਤਾਂ ਆਪਣੇ ਸਾਰੇ ਕੱਪੜੇ ਮਤਲਬ ਥੈਲਾ ਜਿਹੜਾ ਤਾਂ ਉਹ ਉਹਦੇ ਨਾਲ ਹੀ ਲੈ ਗਈ ਸੀਗੀ।
ਉਹ ਤਾਂ ਕਿਸਾਨ ਡਾਂਗਾ ਲਈ ਫਿਰਦੇ ਨੇ, ਪਰੋਲੇ ਫਿਰਦੇ ਡਾਂਗਾ।
ਫਿਰ ਜਿਹੜੇ ਮੈਂ ਘਰ ਦੇ ਮਤਲਬ ਅਸੀਂ ਆਪਣੇ ਫੈਮਿਲੀ ਦੇ ਤਿੰਨ ਚਾਰ ਸੂਟ ਲਏ ਸੀਗੇ ਹਨਾ, ਇੱਕ ਦੋ ਜ਼ਿਆਦਾ ਹਨਾ ਮੈਂ, ਤੇ ਇੱਕ ਇੱਕ ਸੂਟ ਅਸੀਂ ਤੁਹਾਨੂੰ ਦਿਖਾਇਆ ਨਹੀਂ ਹੈਗਾ ਹਨਾ। ਉਹ ਤੁਹਾਨੂੰ
ਉਹ ਵਧੀਆ ਵਾਲਾ ਏ।
ਫਿਰ ਮੈਂ ਨਾ ਠੇਕੇ ਵਾਲਾ ਹੱਲਾ ਕਰੂੰਗਾ।
ਥੋੜੇ ਕੁ ਦਿਨਾਂ 'ਚ ਬਸ ਪਾਇਆ ਹੀ ਦਿਖ ਜੂਗਾ ਹਨਾ। ਇੱਕ ਵਿਆਹ ਵਾਲਾ ਏ, ਹਾਂ ਤੇਰਾ ਵਿਆਹ ਵਾਲਾ ਏ, ਮੇਰਾ ਇੱਕ ਉਹ ਵੈਲਵਟ ਦਾ ਉਹ ਹੈ, ਵੈਲਵਟ ਦੇ ਦੁਪੱਟੇ ਵਾਲਾ ਸੂਟ ਹੈ।
ਸਮਾਣਾ ਦੇਤਾ ਮੈਂ ਤਾਂ। ਮੇਰੇ ਇੱਟ ਕਿੰਨੀ ਨਹੀਂ ਹੈ।
ਸੂਟ ਬਹੁਤ ਸੋਹਣੇ ਆ, ਸੂਟ ਬਹੁਤ ਪਸੰਦ ਆਏ ਸਾਨੂੰ।
ਉਹ ਫੜਾਇਓ। ਪਾਥੀ ਪਾਥੀ।
ਕੁਛ ਪਿੰਨੇ ਦੇ ਸੂਟਾਂ ਦੇ ਜਿਵੇਂ ਰੇਟ ਵੀ ਸਾਰੇ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ।
ਇਹ ਗੋਲੀ ਲੱਗੀ ਵੀ ਹੈ।
ਕਦੇ ਇਨ ਫਿਊਚਰ ਵੀ ਮਤਲਬ ਸਾਲ ਕੁ ਤੱਕ ਕੀ ਪਤਾ ਅਸੀਂ ਵੀ ਆਪਣਾ ਕੰਮ ਸ਼ੁਰੂ ਕਰ ਲਈਏ ਕੱਪੜਿਆਂ ਦਾ, ਕਿਉਂਕਿ ਪਹਿਲਾਂ ਮੈਂ ਜਿਵੇਂ ਪਹਿਲੀ ਵੀਡੀਓ 'ਚ ਦੱਸਿਆ ਵੀ ਤਾਂ ਹਨਾ ਵੀ ਉਹ ਪਹਿਲਾਂ ਮੈਂ ਉਹ ਕੱਪੜਿਆਂ ਦਾ ਕੰਮ ਸ਼ੁਰੂ ਕੀਤਾ ਹੋਇਆ ਤਾਂ ਜਦ ਹੋ ਗਏ 3-4 ਸਾਲ ਵੀ ਵਧੀਆ ਨਹੀਂ ਉਹ ਕੁਛ ਹੈ।
ਹੋਰ। ਪਹਿਲਾਂ। ਦੋ। ਦੋ।
2 ਸਾਲ ਹੋ ਗਏ, ਤਿੰਨ ਚੁਣੀ ਸੈੱਟ ਕਰ, 3-4 ਸਾਲ ਹੋ ਗਏ ਜਦ ਬੰਦ ਕਰਨਾ ਪੈ ਗਿਆ ਤਾਂ, ਕਿਉਂਕਿ ਨਾ ਮਤਲਬ ਫਿਰ ਪਿੰਡਾਂ 'ਚ ਨਾ ਤੀਵੀਆਂ ਜਿਹੜੀਆਂ ਹੁੰਦੀਆਂ ਰੇਟ ਇੰਨੇ ਜ਼ਿਆਦਾ ਕਟਵਾਉਂਦੀਆਂ ਨੇ ਵੀ ਬੰਦੇ ਨੂੰ ਬਚਦਾ ਹੀ ਕੁਛ ਨਹੀਂ।
ਤਿੰਨ ਹੋ ਗਏ, ਤਿੰਨ ਹੋ ਗਏ।
ਫਿਰ ਐਡੀ ਦੂਰ ਤੇ ਐਡੇ ਐਡੇ, ਹੁਣ ਤੁਸੀਂ ਕੱਲ ਦੇਖਿਆ ਹੋਣਾ ਵੀਡੀਓ 'ਚ ਵੀ ਮੈਂ ਇੱਕ ਥੈਲਾ ਸੀ ਘੜੀਸਦੇ ਹੀ ਆ ਰਹੇ ਇੱਕ, ਹਾਂ ਅਸੀਂ ਦੋਨਾਂ ਨੇ ਇੱਕ ਇੱਕ ਪਾਸੇ ਤੇ ਫੜਿਆ ਹੋਇਆ ਤਾਂ ਫਿਰ ਇਹੋ ਜਿਹੇ ਮਤਲਬ ਥੈਲੇ ਜਿਹੜੇ ਸਾਨੂੰ ਫਿਰ ਭਰ
ਢੋਣਾ ਵੀ ਸਮਾਨ ਔਖਾ।
ਹਟ ਜਾ।
ਭਰ ਕੇ ਲਿਆਉਣੇ ਪੈਂਦੇ ਨੇ, ਤਿੰਨ ਤਿੰਨ ਚਾਰ ਚਾਰ। ਤੁਸੀਂ ਸੋਚ ਕੇ ਦੇਖੋ ਵੀ ਅਸੀਂ ਕਿਵੇਂ ਲੈ ਕੇ ਆਉਂਦੇ ਆ ਫਿਰ ਦੋ ਦੋ ਜਣੇ ਹਨਾ, ਉਹ ਵੀ ਬੱਸਾਂ 'ਚ ਲੈ ਕੇ ਆਉਂਦੇ ਆ।
ਹੋਰ।
ਫਿਰ ਇੰਨਾ ਜ਼ਿਆਦਾ ਕਸ਼ਟ ਸਹਿ ਕੇ ਇੰਨਾ ਜ਼ਿਆਦਾ ਕਸ਼ਟ ਸਹਿ ਕੇ ਵੀ ਫਿਰ ਕੋਈ ਰੇਟ ਨਾ ਮਿਲੇ, ਕੋਈ ਚੱਜ ਨਾਲ ਲਵੇ ਵੀ ਨਾ, ਫਿਰ ਨੁਕਸਾਨ ਵੀ ਹੋ ਗਿਆ ਸੀਗਾ, 10-15 ਹਜ਼ਾਰ ਦਾ ਨੁਕਸਾਨ ਕਰਤਾ ਤਾ ਮੈਂ।
ਅੱਗ ਬਾਲੀ ਰਹੀ ਵੀ ਬਾਲਦੀ ਆ।
ਫਿਰ ਮੈਂ ਛੱਡਤਾ।
ਜਾਂ ਗੱਡੀ 'ਚ ਜਾਂਦੇ ਸੀ।
ਗੱਡੀ 'ਚ ਵੀ ਜਾਂਦੇ ਤੇ ਬਾਅਦ 'ਚ ਬੱਸ 'ਚ ਜਾਣ ਲੱਗ ਗਏ ਤੇ ਪਿੰਡਾਂ 'ਚ ਜਦ ਹੁਣ ਜਿਵੇਂ ਹੁਣ YouTube ਦਾ ਕੰਮ ਕਰ ਰਹੇ ਹਾਂ ਅਸੀਂ, ਐਵੇਂ ਹੁਣ ਕੀ ਪਤਾ ਵੀ ਥੋੜਾ ਬਹੁਤਾ ਵੀ ਚੱਲ ਪਏ, ਵਧੀਆ ਚੱਲ ਪਏ ਹਨਾ।
ਪਿੰਡਾਂ 'ਚ ਨਹੀਂ, ਪਿੰਡਾਂ 'ਚ ਨਹੀਂ ਆ ਕੰਮ ਹੁੰਦਾ। ਹਾਂ, ਆਨਲਾਈਨ।
ਹਾਂ ਤੇ ਕੱਪੜਿਆਂ ਦਾ ਰੇਟ ਵੀ ਇੰਨਾ ਮਹਿੰਗਾ ਹੈ ਵੀ ਹਨਾ, ਜਿਹੜਾ ਪਿੰਡਾਂ 'ਚ ਤੁਹਾਨੂੰ ਮਿਲਦਾ ਹੈ ਨਾ, ਉਹੀ ਲੈ ਲਿਆ ਕਰੋ, ਕਿਉਂਕਿ ਉਹ ਰੇਟ ਸਹੀ ਹੁੰਦਾ ਏ। ਬਾਹਰ ਜਾ ਕੇ ਤਾਂ ਕੱਪੜੇ ਦੀ ਅੱਤ ਚੱਕੀ ਪਈ ਆ।
ਹੋਰ ਪਿੰਡ 'ਚ ਹੁਣ ਬੈਠੇ ਬਿਠਾਏ ਮਿਲ ਜਾਂਦਾ ਏ, ਜਾਣਾ ਵੀ ਤਾਂ ਪੈਂਦਾ ਪਟਿਆਲੇ।
ਹੋਰ ਜਦ ਰੇਟ ਨਹੀਂ ਮਿਲਦਾ ਤਾਂ ਨਾ ਫਿਰ ਮੈਂ ਬੰਦ ਕਰਤਾ, ਕਿਉਂਕਿ ਨੁਕਸਾਨ ਵੀ ਮੇਰਾ ਬਹੁਤ ਹੋ ਗਿਆ ਸੀਗਾ ਫਿਰ, ਤਾਂ ਕਰਕੇ ਫਿਰ ਮੇਰਾ ਜੀ ਨਹੀਂ ਕਰਿਆ। ਮੈਂ ਕਿਹਾ ਚਲੋ ਬੰਦ ਕਰ ਦੋ ਪਰਾਂ, ਨਾਲੇ ਕੰਮ ਛੱਡਦੇ ਆ, ਨਾਲੇ ਕੱਪੜੇ ਲੈ ਕੇ ਆਨੇ, ਸਾਰੀ ਸਾਰੀ ਦਿਹਾੜੀ ਮਰਦੇ ਆ। ਗਰਮੀਆਂ 'ਚ ਕਿੰਨਾ ਔਖਾ ਜ਼ਿਆਦਾ, ਜਦ ਅਸੀਂ ਧੱਕੇ ਖਾਂਦੇ ਸਾਨੂੰ ਪਤਾ ਲੱਗਦਾ ਕਿਵੇਂ ਧੱਕੇ ਖਾਂਦੇ ਆ। ਤਾਂ ਕਰਕੇ ਬੁਟੀਕ ਦਾ ਕੰਮ ਸਾਨੂੰ ਅੱਧ ਵਿਚਾਲੇ ਛੱਡਣਾ ਪਿਆ ਮੈਨੂੰ।
ਮੇਰੇ ਵਿਆਹ ਤੋਂ ਪਹਿਲਾਂ ਤਾਂ।
ਹਾਂ, ਪਰ ਬੋਰਡ ਮੈਂ ਸਾਂਭ ਕੇ ਰੱਖਿਆ ਹੋਇਆ, ਬੋਰਡ ਨਹੀਂ ਗੇਰਿਆ, ਕਿਉਂਕਿ ਉਹੀ ਕਹਿ ਰਹੀ, ਮੈਂ ਗੱਲ ਕਰ ਰਹੀ ਸੀਗੀ ਹਨਾ ਵੀ ਜੇ ਬਾਈ ਚਾਂਸ ਸਾਨੂੰ ਸਾਲ ਕੁ ਤੱਕ ਕਰਨਾ ਪੈ ਗਿਆ, ਫਿਰ ਬੋਰਡ ਸਾਂਭ ਕੇ ਰੱਖਿਆ ਵਾ ਏ ਹਨਾ, ਕਦੇ ਵੀ ਕਰਨਾ ਪੈ ਸਕਦਾ।
ਹੋਰ
ਕਿਉਂਕਿ ਜਿਵੇਂ ਸੂਟਾਂ ਦੇ ਸੂਟ ਬਹੁਤ ਮਹਿੰਗੇ ਹੋ ਰਹੇ ਹੈ, ਫਿਰ ਤੁਹਾਨੂੰ ਅਸੀਂ ਸਹੀ ਰੇਟ ਤੇ, ਬਿਲਕੁਲ ਸੂਟ ਸਹੀ ਰੇਟ ਤੇ ਦਿਆ ਕਰਾਂਗੇ। ਸਿਰਫ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਚਾਹੁੰਦੇ ਹੋ ਵੀ ਅਸੀਂ ਆਹ ਕੰਮ ਕਰੀਏ। ਸ਼ੌਂਕ ਤਾਂ ਬਹੁਤ ਆ ਕਰਨ ਦਾ, ਪਰ ਲੋਕਾਂ ਦੀ ਵਜ੍ਹਾ ਤੋਂ ਬੰਦ ਕਰ ਦਿੰਦੇ ਆ।
ਹੋਰ ਰੇਟ ਨੀ ਨਾ ਮਿਲਦਾ ਉਰੇ।
ਰੇਟ ਨਹੀਂ ਨਾ ਮਿਲਦਾ, ਇੰਨਾ ਸਟਰਗਲ ਵੀ ਕਰਦੇ ਆ ਤਾਂ ਹਨਾ, ਫਿਰ ਵੀ ਰੇਟ ਨਹੀਂ ਮਿਲਦਾ। ਚਲੋ ਜੀ, ਹੁਣ ਰੋਟੀ ਲਾ ਲਈ, ਅੱਗ ਨਹੀਂ ਬਲ ਰਹੀ ਹੈਗੀ। ਲਓ ਜੀ, ਰੋਟੀ ਸਾਰਿਆਂ ਨੇ ਹੁਣ ਖਾ ਲਈ। ਟਾਈਮ ਹੋ ਗਿਆ 6:15 ਦਾ। ਛੋਲਿਆਂ ਦੀ ਸਬਜ਼ੀ। ਸਬਜ਼ੀ ਬੀਬੀ ਕਹੀ ਜੀ ਹੈ, ਨੂਣ ਮਿਰਚ ਜ਼ਿਆਦਾ ਤਾਂ ਨਹੀਂ ਹੈ? ਨੂਣ ਠੀਕ ਹੈ, ਜ਼ਿਆਦਾ ਤਾਂ ਨਹੀਂ ਹੈ?
ਨਾ, ਠੀਕ ਆ, ਵਧੀਆ। ਨਾ ਨਾ, ਲੂਣ ਜ਼ਿਆਦੇ ਨਾ ਮਿਰਚ।
ਠੀਕ ਹੈ। ਅਬੂ ਲੈ ਰਿਹਾ ਸਾਈਕਲ ਤੇ ਝੂਟੇ ਝੂਟੇ ਝੂਟੇ। ਹੁਣ ਸਾਈਕਲ ਹੀ ਚੱਲਣ ਲੱਗ ਗਈ, ਹੁਣ ਇਹਨੇ ਖਹਿੜਾ ਨਹੀਂ ਛੱਡਿਆ ਕਰਨਾ। ਦੇਖੀ, ਸਤਿ ਸ੍ਰੀ ਅਕਾਲ ਬੁਲਾ ਦੇ ਅਬੂ ਸਾਰਿਆਂ ਨੂੰ। ਸਤਿ ਸ੍ਰੀ ਵਾਹ ਬੁਲਾਤੀ ਓਏ, ਸਤਿ ਸ੍ਰੀ ਅਕਾਲ ਬਾਤੀ। ਪੱਖਾ ਕਿਉਂ ਬੰਦ ਕਰਿਆ ਹੈ?
ਹੂੰ।
ਕਿੱਥੇ ਚੱਲਿਆ?
ਅੱਖਾਂ 'ਚ ਪਾਣੀ ਮਾਰਨ।
ਕੀ ਹੋ ਗਿਆ?
ਮਿਰਚ ਲੱਗ ਗਈ।
ਮਿਰਚ ਕਿੱਥੇ ਲੱਗੀ ਵੀ ਤੀ? ਹੱਥਾਂ ਨੂੰ। ਹੱਥਾਂ ਨਾਲ ਤੂੰ ਮਿਰਚਾਂ ਖਾ ਰਿਹਾ ਤਾਂ ਰਾਤ ਨੂੰ ਡੱਬੇ 'ਚ ਪਾ ਕੇ, ਡੱਬੇ 'ਚੋਂ। ਹਾਂ।
ਨਾ।
ਜਦ ਰੋਟੀ ਖਾਈ ਤੀ ਉਹਦੇ ਬਾਅਦ ਹੱਥ ਨਹੀਂ ਧੋਏ? ਕਿਉਂ?
ਭੁੱਲ ਗਿਆ।
ਰੋਟੀ ਖਾਣੇ ਤੋਂ ਬਾਅਦ ਹੱਥ ਧੋ ਲੈ ਕਰ, ਤਾਂ ਹੀ ਮਿਰਚਾਂ ਹੁਣ ਅੱਖਾਂ ਲੱਗ ਗਈਆਂ।
ਹਮੇਸ਼ਾ ਧੋਨਾ ਪਰ ਅੱਜ ਭੁੱਲ ਗਿਆ।
ਭੁੱਲ ਗਿਆ ਅੱਜ। ਲਓ ਜੀ, ਬਸ ਹੁਣ ਅਸੀਂ ਸੌਣ ਲੱਗੇ ਤੇ ਬਸ ਪੈ ਵੀ ਗਏ ਤੇ ਪੈ ਕੇ ਹਜੇ ਲਾਈਟ ਬੰਦ ਕਰੀ ਤੀ। ਯੂਵੀ ਦੇ ਅੱਖਾਂ 'ਚ ਨਾ ਮਿਰਚਾਂ ਲੱਗਣ ਲੱਗੀਆਂ, ਹੁਣ ਮੂੰਹ ਧੋ ਰਿਹਾ ਏ। ਰਸੋਈ ਦੀ ਹੁਣ ਮੈਂ ਲਾਈਟ ਬਾਲ ਕੇ ਆਈ ਹਾਂ ਇੱਥੇ ਪਾਣੀ ਲੈਣ, ਕਿਉਂਕਿ ਮੈਂ ਨਾ ਥੋੜ੍ਹਾ ਜਿਹਾ ਕੋਸਾ ਕਰਕੇ ਪੈਣ ਤੋਂ ਪਹਿਲਾਂ ਪਾਣੀ ਪੀਂਦੀ ਹੁੰਦੀ ਹਾਂ, ਨਹੀਂ ਕਈ ਵਾਰ ਮੈਂ ਕੌਫੀ, ਬਲੈਕ ਕੌਫੀ ਪੀ ਲੈਂਦੀ ਹੁੰਦੀ ਹਾਂ। ਅੱਜ ਮੈਂ ਬਲੈਕ ਕੌਫੀ ਨਹੀਂ ਪੀ ਹੈਗੀ, ਦਿਨ 'ਚ ਪੀ ਲਈ ਤੀ, ਕਿਉਂਕਿ ਇੰਨੀ ਵੀ ਨਹੀਂ ਪੀਣੀ ਚਾਹੀਦੀ, ਕਹਿੰਦੇ ਖਰਾਬ ਕਰਦੀ ਆ। ਹੁਣ ਮੈਂ ਪਾਣੀ ਪੀਊਂਗੀ, ਕਿਉਂਕਿ ਬਲੈਕ ਕੌਫੀ ਮੈਂ ਦੋ ਵਾਰ ਦਿਨ 'ਚ ਪੀ ਚੁੱਕੀ ਹਾਂ। ਬਾਕੀ ਤੁਸੀਂ ਦੱਸਿਓ ਵੀ ਖਰਾਬ ਕਰਦੀ ਆ, ਮੈਨੂੰ ਲੱਗਦਾ ਵੀ ਖਰਾਬ ਕਰਦੀ ਆ। ਧੋਇਆ ਅੱਖਾਂ? ਅੱਖਾਂ 'ਚ ਮਿਰਚਾਂ ਪੈ ਗਈਆਂ ਰਾਤ ਨੂੰ, ਹੱਥ ਧੋਣੇ ਭੁੱਲ ਗਿਆ। ਦੇਖ ਲਓ, ਇਹੋ ਜਿਹੇ ਕੰਮ ਨੇ ਜਵਾਕਾਂ ਦੇ। ਤੇ ਬਸ ਹੁਣ ਰਸੋਈ ਰਸੋਈ ਤਾਂ ਸਾਫ਼ ਕਰਤੀ, ਹੁਣ ਦੁਬਾਰਾ ਪੈਣ ਗਏ ਤੇ ਫਿਰ ਹੁਣ ਦੁਬਾਰਾ ਪੈਣ ਚੱਲੇ।
ਚਲੋ ਜੀ, ਸਾਡਾ ਅੱਜ ਦਾ ਵਲੌਗ ਨਾ ਸਾਡਾ ਇੱਥੇ ਤੱਕ ਸੀਗਾ। ਸਮੀ ਵਧੀਆ ਦੁਬਾਰਾ ਉੱਠ ਖੜੇ ਕਿਉਂਕਿ ਵਲੌਗ ਐਂਡ ਕਰਨਾ ਭੁੱਲ ਗਏ ਸੀਗੇ। ਸੋ ਹੁਣ ਸੋਚਿਆ ਵੀ ਵਲੌਗ we and ਕਰ ਦਿੰਦੇ ਆ। ਅੱਜ ਦਾ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਜਲਦੀ ਤੋਂ ਜਲਦੀ ਨਾ ਸਬਸਕ੍ਰਾਈਬ ਕਰ ਦਿਓ, 10,000 ਪੂਰਾ ਕਰ ਦਿਓ ਪਲੀਜ਼, ਕਿਉਂਕਿ ਥੋੜ੍ਹਾ ਜਿਹਾ ਹੀ ਰਹਿ ਗਿਆ 10,000 ਹੋਣ ਨੂੰ। ਜਲਦੀ ਤੋਂ ਜਲਦੀ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਪਲੀਜ਼ ਤੇ ਵੀਡੀਓ ਵੀ ਸਾਰੇ ਜ਼ਰੂਰ ਦੇਖਿਆ ਕਰੋ। ਹੁਣ ਸਿਆਲ 'ਚ ਅੱਗੇ ਨਾਲੇ ਠੰਡਾਂ 'ਚ ਕੰਮ ਕਰਾਂਗੇ, ਨਾਲੇ ਵੀਡੀਓ ਬਣਾਵਾਂਗੇ ਨਾ, ਇਸ ਲਈ ਪਲੱਸ ਸਾਰੇ ਪਲੀਜ਼ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ। ਇਹ ਵੀ ਸਾਰਿਆਂ ਨੂੰ ਗੁੱਡ ਨਾਈਟ ਬੋਲਦੇ।
Good night.
ਉੱਚੀ।
Good night.